ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਨਿਰਵੈਰ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਅਕਾਲ ਮੂਰਤਿ ਅਜੂਨੀ ਸੈਭੰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ, ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ।
ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁਪੈ ਚੁਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ, ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ।
ਸਹਿ ਸੋ ਸਿਆਣਪਾ ਲੱਖ ਹੋਏ ਤਾ ਇਕ ਨ ਚੱਲੈ ਨਾਲ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ।
ਸਹਿ ਲੱਖ ਹੋਏ ਤਾ ਇਕ ਨ ਚੱਲੈ ਨਾਲ, ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ।
ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਹੁਕਮੀ ਹੋਵਣ ਆਕਾਰ ਹੁਕਮ ਨ ਕਹਿਆ ਜਾਈ, ਹੁਕਮੀ ਹੋਵਣ ਜੀਅ ਹੁਕਮ ਮਿਲੈ ਵਡਿਆਈ।
ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਹੁਕਮੀ ਹੋਵਨ ਆਕਾਰ ਜਾਈ, ਹੁਕਮੀ ਹੋਵਨ ਜੀਅ ਹੁਕਮ ਮਿਲੈ ਵਡਿਆਈ।
ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ ਹੈ, ਇਕ ਨਾ ਹੁਕਮੀ ਬਖਸ਼ੀਸ ਏਕ ਹੁਕਮੀ ਸਦਾ ਭਵਾਈਐ ਹੈ।
ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਪਾਈਐ ਹੈ, ਇਕ ਨਾ ਹੁਕਮੀ ਬਖਸ਼ੀਸ ਹੁਕਮੀ ਸਦਾ ਭਵਾਈਐ ਹੈ।
ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨ ਕੋਏ।
ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ, ਨਾਨਕ ਹੁਕਮੈ ਜੇ ਬੁਝੈ ਤਾ ਹਉਮੈ ਕਹੈ ਨ ਕੋਏ।
ਗਾਵੈ ਕੋ ਤਾਨ ਹੋਵੈ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨੀਸਾਨ।
ਗਾਵੈ ਕੋ ਤਾਨ ਹੋਵੈ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨੀਸਾਨ।
ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ, ਗਾਵੈ ਕੋ ਸਾਜ ਕਰੇ ਤਨ ਖੇ, ਗਾਵੈ ਕੋ ਜੀ ਲੈ ਫਿਰਦੇ।
ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਵੇਖਮ ਵਿਚਾਰ, ਗਾਵੈ ਕੋ ਸਾਜ ਕਰੇ ਖੇ, ਗਾਵੈ ਕੋ ਜੀ ਲੈ ਫਿਰਦੇ।
ਗਾਵੈ ਕੋ ਜਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਦਰਾ ਦੂਰ।
ਗਾਵੈ ਕੋ ਜਪੈ ਦਿਸੈ ਦੂਰ, ਗਾਵੈ ਕੋ ਵੇਖੈ ਹਦਰਾ ਦੂਰ, ਕਥਨਾ ਕਥੀ ਨ ਆਵੈ ਟੂਟ, ਕਥ ਕਥ ਕਥੀ ਕੋਟੀ ਕੋਟ ਕੋਟਾ।
ਕਥਨਾ ਕਥੀ ਨ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟਾ। ਦੇਂਦਾ ਦੇ ਲੈਂਦੇ ਸਭ ਪਾਹੇ, ਜੁਗ ਜੁਗੰਤਰ ਖਾਈ ਖਾਈ।
ਦੇਂਦਾ ਦੇ ਲੈਂਦੇ ਸਭ ਪਾਏ, ਜੁਗ ਜੁਗੰਤਰ ਖਾਈ ਖਾਈ, ਚਲਾਏ ਰਾਹੋ, ਨਾਨਕ ਪ੍ਰਵਾਹ।
ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਗਸੈ ਪ੍ਰਵਾਹ। ਸਾਚਾ ਸਾਹਿਬ ਸਾਚ ਨਾਇ ਭਾਖਿਆ ਪਉ ਅਪਾਰ।
ਸਾਚਾ ਸਾਹਿਬ ਸਾਚ ਨਾਇ ਭਾਖਿਆ ਪਉ ਅਪਾਰ।
ਆਖੈ ਮੰਗੈ ਦੇ ਦੇ ਦਾਤ ਕਰੇ ਦਾਤਾਰ, ਫਿਰ ਕੇ ਅੱਗੇ ਰਖੀਐ ਜਿ ਦਿਸੈ ਦਰਬਾਰ, ਫਿਰ ਕੇ ਅੱਗੇ ਰਖੀਐ ਜਿ ਦਿਸੈ ਦਰਬਾਰ।
ਆਖੈ ਮੰਗੈ ਦੇ ਦੇ ਦਾਤ ਕਰੇ ਦਾਤਾਰ, ਫਿਰ ਕੇ ਅੱਗੇ ਰਖੀਐ ਜਿਤ ਦਰਬਾਰ, ਫਿਰ ਕੇ ਅੱਗੇ ਰਖੀਐ ਜਿਤ ਦਰਬਾਰ।
ਮੋਹੋਂ ਕੇ ਬੋਲਣ ਬੋਲੀਏ ਜੇ ਸੁੰਦਰੀ ਪਿਆਰ, ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ।
ਮੋਹ ਕੇ ਬੋਲਣ ਬੋਲੀਏ ਜੇ ਸੁੰਦਰ ਪਿਆਰ, ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਦੁਆਰ।
ਕਰਮੀ ਆਵੈ ਕਪੜਾ ਨਦਰੀ ਮੁਖ ਦੁਆਰ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ।
ਨਾਨਕ ਏਵੈ ਜਾਣੀਐ ਸਭ ਸਚਿਆਰ, ਥਾਪਿਆ ਨ ਜਾਏ ਕੀਤਾ ਨ ਹੋਏ, ਆਪੇ ਆਪ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ।
ਥਾਪਿਆ ਨ ਜਾਏ ਕੀਤਾ ਨ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਦਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੁਖ ਘਰ ਲੈ ਜਾਏ।
ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰਿ ਲੈ ਜਾਏ।
ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿ ਸਮਾਈ।
ਨਾਦੁ ਵੇਦੰ ਸਮਾਈ।
ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ।
ਗੁਰ ਈਸਰ ਗੁਰ
ਜੇ ਹਉ ਜਾਣਾ ਆਖਾ ਨਾਹੀ ਕਹਿ ਨ ਕਥਨ ਨ ਜਾਈ।
ਹੋ ਜਾਣਾ ਆਖਾ ਨਾਹੀ ਕਹਿ ਨ ਜਾਈ।
ਗੁਰਾ ਏਕ ਦੇ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ।
ਗੁਰਾ ਏਕ ਦੇ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਨ ਜਾਈ।
ਤੀਰਥ ਨਾਵਾ ਜੇ ਤਿਸ ਭਾਵਾ, ਵਿਣ ਭਾਣੇ ਕੇ ਨਾਇ ਕਰੀ।
ਨਾਵਾ ਜਿ ਤਿਸ ਭਾਵਾ, ਵਿਣ ਭਾਣੇ ਕੇ ਨਾਇ ਕਰੀ।
ਜੇ ਤਿਸ ਰਠ ਪਾਏ ਵੇਖਾ, ਮਨ ਕਰਮਾ ਕੇ ਮਿਲੈ ਲਈ।
ਪਾਏ ਵੇਖਾ ਮਿਲੈ ਲਈ।
ਮਤ ਵਿੱਚ ਰਤਨ ਜਵਾਹਰ ਮਾਨਕ, ਜੇ ਇਕ ਗੁਰ ਕੀ ਸਿੱਖ ਸੁਣੀ।
ਮਤ ਜਵਾਹਰ ਮਾਨਕ, ਜੇ ਗੁਰ ਕੀ ਸਿੱਖ ਸੁਣੀ, ਗੁਰਾ ਇਕ ਦੇ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਨ ਜਾਈ।
ਗੁਰਾ ਇਕ ਦੇ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ।
ਜੇ ਜੁਗ ਚਾਰੇ ਅਰਜਾ ਹੁਰਦ ਸੁਣੀ ਹੋਏ, ਨਵਾ ਖੰਡਾ ਵਿੱਚ ਜਾਣੀਐ, ਨਾਲ ਚੱਲੈ ਸੋ ਕੋਇ ਚੰਗਾ ਨਾਉ ਰਖਾਈ ਕੈ ਜਸ ਕੀਰਤ ਜਗ ਲੇ।
ਜੇ ਚਾਰੇ ਅਰਜਾ ਨਵਾ ਖੰਡਾ ਜਾਣੀਐ, ਨਾਲ ਚੱਲੈ ਸੋ ਕੋਇ ਚੰਗਾ ਨਾਉ ਰਖਾਇ ਕੈ ਜਸ ਜਗ ਲੇ।
ਜੇ ਤਿਸ ਨਦਰ ਨ ਆਵੇ ਤਾਂ ਬਾਤ ਨ ਪੁੱਛੈ ਕੇ।
ਜੇ ਨਦਰ ਆਵੇ ਤਾਂ ਬਾਤ ਨ ਪੁੱਛੈ ਕੇ।
ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ।
ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ।
ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ, ਤੇਹਾ ਕੋਈ ਨ ਸੂਝੈ ਜੇ ਤਿਸ ਗੁਣ ਕੋਇ ਕਰੇ।
ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ, ਤੇਹਾ ਕੋਈ ਨ ਸੂਝੈ ਜੇ ਕੋਈ ਕਰੇ।
ਸੁਨਿਆ ਸਿਧ ਵੀ ਸੁਨਰਾ, ਸੁਨਿਆ ਧਰਤ ਵਲੇ ਆਕਾਸ਼, ਸੁਨਿਆ ਦੀਪ ਲੋ ਪਾਤਾਲ, ਸੁਨਿਆ ਪੋਹਿ ਨ ਸਕੈ ਕਾਲ।
ਸੁਣਿਆ ਸੁਨਰਾ, ਸੁਣਿਆ ਧਰਤ ਆਕਾਸ, ਸੁਣਿਆ ਦੀਪ ਪਾਤਾਲ, ਸੁਣਿਆ ਪੋਹਿ ਨ ਸਕੈ ਕਾਲ।
ਨਾਨਕ ਭਗਤ ਸਦਾ ਵਿਗਾਸ, ਸੁਨਿਆ ਦੁਖ ਭਵ ਕਾ ਨਾਸ।
ਸੁਣਿਆ ਸੁਣਿਆ ਨਾਸ।
ਸੁਣਿਆ ਈਸ਼ਰ ਵਰਮਾਇਨ, ਸੁਨਿਆ ਮੁਖ ਸਾਲਾਹਨ ਮਨ, ਸੁਨਿਆ ਜੁਗ ਜੁਗ ਤਨ ਭੇਦ, ਸੁਨਿਆ ਸਾਤ ਸਿਮਰਤ ਵੇਦ।
ਸੁਣਿਆ ਈਸ਼ਰ ਮਾਇ, ਸੁਣਿਆ ਸੁਣਿਆ ਜੋਗ ਜੁਗ ਵੇਦ, ਨਾਨਕ ਸੁਣਿਆ ਦੁਖ ਸੁਣਿਆ ਸਤ ਇਸ਼ਨਾਨ।
ਨਾਨਕ ਭਗਤ ਸਦਾ ਵਿਗਾਸ, ਸੁਨਿਆ ਦੁਖ ਭਵ ਕਾ ਨਾਸ। ਸੁਨਿਆ ਸਤ ਸੰਤੋਖ ਗਿਆਨ, ਸੁਨਿਆ ਛਠ ਕਾ ਇਸ਼ਨਾਨ। ਸੁਨਿਆ ਬੜ ਬੜ ਪਾਇ ਮਾਨ, ਸੁਨਿਆ ਲਾਗੇ ਸਹਿ ਧਿਆਨ।
ਸੁਣਿਆ ਪੜ ਪੜ ਪਾਇ ਸੁਣਿਆ ਲਾਗੈ ਧਿਆਨ।
ਨਾਨਕ ਭਗਤ ਸਦਾ ਵਿਗਾਸ, ਸੁਨਿਆ ਦੁਖ ਭਵ ਕਾ ਨਾਸ।
ਸੁਣਿਆ ਦੁਖ ਸੁਣਿਆ ਸੁਣਿਆ ਪਾਤਸ਼ਾਹ।
ਸੁਨਿਆ ਸਰਾ ਗੁਣਾ ਕੇ ਗਾ, ਸੁਨਿਆ ਸੇਖ ਪੀਰ ਪਾਤਸ਼ਾਹ। ਸੁਨਿਆ ਅੰਧੇ ਪਾਵੈ ਰਾਉ, ਸੁਨਿਆ ਥਵੈ ਸਗਾਉ।
ਸੁਣਿਆ ਪਾਵੈ ਰਾਉ, ਗਾਉ, ਨਾਨਕ
ਨਾਨਕ ਭਗਤ ਸਦਾ ਵਿਗਾਸ, ਸੁਨਿਆ ਦੁਖ ਭਵ ਕਾ ਨਾਸ।
ਨਾਸ।
ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੈ ਪਿਛੈ ਪਛਤਾਏ।
ਕਹੀ ਨ ਜਾਏ, ਜੇ ਕੋ ਕਹੈ ਪਾਏ, ਕਾਗਦ ਹਾਰ ਕਾਵੇ ਐਸਾ ਨਾਮ ਹੋਏ, ਜੇ ਮਨ ਜਾਣੈ ਮਨ ਕੋਏ।
ਕਾਗਦ ਕਲਮ ਲਿਖਨ ਹਾਰ, ਮਨੇ ਕਾਵੇ ਕਰਨ ਵਿਚਾਰੇ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਸੁਰਤ ਹੋਇ ਮਨ ਬੁੱਧ, ਮੰਨੈ ਸਗਲ ਪਵਨ ਕੀ ਸ਼ੁੱਧ, ਮੰਨੈ ਮੋਹ ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨ ਜਾਏ।
ਮੰਨੈ ਸੁਰਤ ਹੋਇ ਸਗਲ ਭਵਨ ਕੀ ਸ਼ੁੱਧ, ਖਾਏ, ਜਾਏ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਮੰਨੈ ਮਾਰਗ ਠਾਕ ਨ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ, ਮੰਨੈ ਮਗ ਨ ਚੱਲੇ ਪੰਥ, ਮੰਨੈ ਧਰਮ ਸਿਤੀ ਸੰਬੰਧ ਹੋਏ।
ਮੰਨੈ ਮਾਰਗ ਠਾਕ ਨ ਪਾਏ, ਚੱਲੇ ਪੰਥ, ਹੋਏ, ਨਾਮ
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਮਨ ਕੋਏ।
ਮੰਨੈ ਪਾਵੈ ਮੁਖ ਦੁਆਰ, ਮੰਨੈ ਪਰਵਾਰੈ ਸਾਧਾਰ, ਮੰਨੈ ਤਰ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵ ਨ ਵੇਖੋ।
ਮੰਨੈ ਪਾਵੈ ਤਾਰੇ ਨਾਨਕ
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਮਨ ਜਾਣੈ ਮਨ ਕੋਏ।
ਪੰਚ ਪ੍ਰਵਾਨ ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ, ਪੰਚੇ ਸੋਹ ਹੈ ਦਰ ਰਾਜਾਨ, ਪੰਚਾ ਕਾ ਗੁਰ ਏਕ ਧਿਆਨ।
ਪੰਚ ਪ੍ਰਵਾਨ ਪ੍ਰਧਾਨ ਮਾਨ, ਦਰ ਰਾਜਾਨ, ਧਿਆਨ, ਜੇ ਕੋ ਕਰੇ ਵਿਚਾਰ, ਕਰਣੈ ਸੁਮਾਰ।
ਜੇ ਕੋ ਕਹਿ ਕਰੇ ਵਿਚਾਰ, ਕਰਤੇ ਕਹਿ ਕਰਣੈ ਨਾਹਿ ਸੁਮਾਰ। ਤੌਲ ਧਰਮ ਦਇਆ ਕਾ ਪੂਤ, ਸੰਤੋਖ ਥਾਵ ਰਖਿਆ ਜਨ ਸੂਤ।
ਤੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਨ ਸੂਤ।
ਜੇ ਕੋ ਜਹਵ ਸਚਿਆ ਤੋਲੇ ਉਪਰ ਕੀਤਾ ਭਾਰ, ਧਰਤੀ ਹੋਰ ਪਰੈ ਹੋਰ ਹੋਰ ਤਿਸਤੀ ਭਾਲ ਤਲੇ ਕਵਣ ਜੋਰ।
ਜੇ ਕੋ ਲੈ ਉਪਰ ਭਾਰ, ਧਰਤੀ ਪਰੈ ਹੋਰ ਜੋਰਾ।
ਜੀ ਜਾਤ ਰੰਗਾ ਕੇ ਨਾਉ, ਸੁਨਾ ਲਿਖਿਆ ਵਡੀ ਕਲਾ।
ਜੀ ਜਤ ਨਾਉ, ਕਲਾ ਮੈਂ ਲੇਖ ਲਿਖ ਜਾਣੈ ਕੋਈ, ਲੇਖ ਲਿਖਿਆ ਕੀਤਾ ਹੋਏ, ਕੀਤਾ ਵਾਲੇ ਰੂਪ, ਜਾਤ ਜਾਣੈ ਕੌਣ ਕੂਤ।
ਮੈਂ ਹੋ ਲੇਖ ਲਿਖ ਜਾਣੈ ਕੋਈ, ਲੇਖਾ ਲਿਖਿਆ ਕੀਤਾ ਹੋਏ ਕੀਤਾ ਤਾਨ ਸਵਾਲਿਓ ਰੂਪ, ਕੀਤੀ ਦਾਤ ਜਾਣੈ ਕੌਣ ਕੂਤ। ਕੀਤਾ ਵਸਾਵੇ ਕੋ ਕਵਾਉ, ਤਿਸ ਤੇ ਲਖ ਦਰਿਆਉ।
ਕੀਤਾ ਵਸਾਵੇ ਕੋ ਦਰਿਆਉ,
ਕੁਦਰਤ ਕਉਣ ਗਾਵੇ ਚਾਰ ਵਾਰੇ ਨ ਜਾਵਾ ਇੱਕ ਵਾਰ, ਜੋ ਤੁਧ ਭਾਵ ਸਾਈ ਭਲੀ ਤੁਸ ਸਦਾ ਸਲਾਮਤ ਨਿਰੰਕਾਰ।
ਬਾਦ ਸਾਈ ਸਲਾਮਤ ਨਿਰੰਕਾਰ।
ਅਸੰਗ ਜਪ ਸੰਗ ਪਾਉ ਸੰਗ ਪੂਜਾ ਸੰਗ ਤਪ ਤਾਉ, ਸੰਗ ਗ੍ਰੰਥ ਮੁਖ ਵੇਦ ਪਾਠ, ਸੰਗ ਜੋਗ ਮਨ ਰਹੈ ਉਦਾਸ, ਸੰਗ ਭਗਤ ਗੁਣ ਗਿਆਨ ਵਿਚਾਰ, ਸੰਗ ਸਤੀ ਸੰਗ ਦਾਤਾਰ।
ਸੰਗ ਜਪ ਸੰਗ ਪਾਉ ਸੰਗ ਪੂਜਾ ਸੰਗ ਤਪ ਤਾਉ, ਸੰਗ ਵੇਦ ਪਾਠ, ਦਾਸ, ਗਿਆਨ ਵਿਚਾਰ, ਦਾਤਾਰ।
ਅਸੰਖ ਸੂਰ ਮੋ ਬਖਸਾਰ, ਸੰਖ ਮੋਨ ਲਿਵ ਲਾਇ ਤਾਰ।
ਅਸੰਖ ਬਖਸਾਰ, ਲਾਇ ਤਾਰ,
ਕੁਦਰਤ ਕਉਣ ਕਾ ਵਿਚਾਰ, ਵਾਰੇ ਨ ਜਾਵੈ ਇੱਕ ਵਾਰ, ਜੋ ਤੁਧ ਭਾਵ ਸਾਈ ਭਲੀ ਕਾਰ, ਤੁਸ ਸਦਾ ਸਲਾਮਤ ਨਿਰੰਕਾਰ।
ਭਾਵ ਸਾਈ ਨਿਰੰਕਾਰ।
ਅਸੰਖ ਮੂਰਖ ਅੰਧ ਘੋਰ ਅਸੰਖ ਚੋਰ ਹਰਾਮ ਖੋਰ, ਅਸੰਖ ਮਰ ਕਰ ਜਾਏ ਜੋਰ, ਅਸੰਖ ਗਲ ਵੱਢ ਹੱਤਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਏ, ਅਸੰਖ ਕੂੜਿਆਰ ਕੂੜੇ ਫਿਰਾਏ।
ਚੋਰ ਰਾਮ ਜਾਏ ਜੋਰ ਗਲ ਵੜ ਹੱਤਿਆ ਕਮਾਏ ਸੰਗ ਪਾਪੀ ਪਾਪ ਕਰ ਜਾਏ ਸੰਗ ਕੂੜਿਆਰ ਫਿਰਾਏ।
ਅਸੰਖ ਮਲੇਛ ਮਲ ਬਖਾਏ, ਸੰਗ ਨਿੰਦਕ ਸਿਰ ਕਰਹਿ ਭਾਰ।
ਸੰਗ ਮਲੇਛ ਖਾਏ ਸੰਗ ਭਾਰ।
ਨਾਨਕ ਨੀਚ ਕੈ ਵਿਚਾਰ ਵਾਰੇ ਨ ਜਾਵੈ ਏਕ ਵਾਰ ਜੋ ਤੁਧ ਭਾਵੈ ਸਾਈ ਭਲੀ ਕਾਰ ਤੁਸ ਦਾ ਸਲਾਮਤ ਨਿਰੰਕਾਰ।
ਨ ਜਾਵੈ ਭਾਵ ਸਾਈ ਕਰ।
ਅਸੰਗ ਨਾਉ ਸੰਗ ਥਾਉ ਗਮ ਗਮ ਸੰਖ ਲੋ ਸੰਖ ਕਹੈ ਹੈ ਸਿਰ ਪਾਰ ਹੋਏ। ਅਖਰੀ ਨਾਮ ਅਖਰੀ ਸਾਲਾਹ ਅਖਰੀ ਗਿਆਨ ਗੀਤ ਗੁਣ ਗਾ।
ਪਾਰ ਸਾਲਾ ਗੁਣ ਗਾ।
ਅਖਰੀ ਲਿਖਣ ਬੋਲਣ ਬਾਣ ਅਖਰੈ ਸਰ ਸੰਜੋਗ ਵਖਾਨ।
ਬੋਲਣ ਸੰਜੋਗ ਖਾਨ ਜਿਨ ਪਾਏ ਤੇ ਪਾਏ ਨੇਤਾ ਕੀਤਾ ਨਾਵ ਨਾਇ ਕੋ ਥਾਉ।
ਜਿਨ ਲੇਖੇ ਤਿਸ ਸਰਣਾਇ ਜਿ ਫਰਮਾਏ ਤੇ ਤੇ ਪਾਏ ਨੇਤਾ ਕੀਤਾ ਤੇਤਾ ਨਾਉ ਨਾਉ ਨਾਇ ਕੋ ਥਾਉ। ਕੁਦਰਤ ਕਵਣ ਕਾ ਵਿਚਾਰ ਵਾਰੇ ਨ ਜਾਵੈ ਇਕ ਵਾਰ ਜੋ ਤੁਧ ਭਾਵੈ ਸਾਈ ਭਲੀ ਕਾਰ ਤੁਸ ਦਾ ਸਲਾਮਤ ਨਿਰੰਕਾਰ।
ਕਵਣ ਕਾ ਵਿਚਾਰ ਵਾਰੇ ਨ ਜਾਵੈ ਇਕ ਵਾਰ ਭਾਵੈ
ਭਰੀਐ ਥਪੈ ਤੰਦੇ ਪਾਣੀ ਧੋਤੈ ਤਰੁਸ ਖੇ।
ਕਰ ਪਾਣੀ ਤੁਸ ਕੇ।
ਮੂਤ ਪਲੀਤੀ ਕਪੜ ਹੋਏ ਦੇ ਸਾਬੂਨ ਲਈਐ ਤੋਹਿ ਪ੍ਰਿਯਮਤ ਪਾਪਾ ਕੇ ਸੰਗ ਧੁਪੈ ਨਾਵੈ ਕੇ ਰੰਗ ਪੁਨੀ ਪਾਪੀ ਆਖਣ ਨਾਹੀ ਕਰ ਕਰ ਨ ਲਿਖ ਲੈ ਜਾਉ ਆਪੇ ਵੀ ਜਾਪੇ ਖਾਉ ਨਾਨਕ ਹੁਕਮੀ ਆਵੋ ਜਾਉ।
ਮੂਤ ਕਪੜ ਦੇ ਸਾਬੂਨ ਲਈਐ ਤੋਹਿ ਪ੍ਰਿਯ ਕੇ ਸੰਗ ਨਾਵੈ ਕੇ ਰੰਗ ਪਾਪੀ ਆਖਣ ਨਾਹੀ ਲੈ ਜਾਉ ਆਪੇ ਖਾਉ ਆਵੋ ਜਾਉ।
ਤੀਰਥ ਤਪ ਦਇਆ ਦੰਤ ਦਾਨ ਨੇਕ ਪਾਉ ਤਿਲ ਕਾ ਮਾਨ।
ਤੀਰਥ ਤਪ ਦਇਆ ਦਾਨ ਪਾਉ ਮਾਨ ਮੰਨਿਆ ਮਨ ਕੀਤਾ ਭਾਉ ਅੰਤਰਗਤ ਨਾਉ।
ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਨਾਉ। ਸਭ ਗੁਣ ਤੇਰੇ ਮੈਂ ਨਾਹੀ ਕੋਈ ਗੁਣ ਗੁਣ ਕੀਤੇ ਵਕਤ ਨ ਹੋਏ।
ਸਭ ਗੁਣ ਤੇਰੇ ਮੈਂ ਨਾਹੀ ਕੋਈ ਕੀਤੇ ਵਕਤ ਨਾ ਹੋਏ।
ਸਵਸਥ ਬਣੀ ਬਰਮਾਉ ਸਤ ਸੁ ਸਦਾ ਮਨ ਚਾਉ।
ਸਤ ਬਣੀ
ਕਵਣ ਸੋਇਲਾ ਵਕਤ ਕਵਣ ਕਵਣ ਥਿਤ ਕਵਣ ਵਾਰ ਕਵਣ ਸੁਰਤੀ ਮਾਹ ਕਵਣ ਜਿਤ ਹੋਆ ਆਕਾਰ।
ਵਕਤ ਵਾਰ ਕਵਣ ਮਾਹ ਜਿਤ ਆਕਾਰ।
ਵੇਲ ਨਾ ਪਾਈਐ ਪੰਡਤੀ ਜੋ ਲੇਖ ਪੁਰਾਨ ਵਕਤ ਨ ਪਾਇਓ ਕਾ ਦੀਨ ਲਿਖਣ ਲੇਖ ਕੁਰਾਨ।
ਵੇਲ ਨਾ ਪਾਈਐ ਪੰਡਤੀ ਜੋ ਲੇਖ ਪੁਰਾਨ ਪਾਇਓ ਕਾ ਦੀਜ ਲਿਖਣ ਲੇਖ ਵਾਰ ਜੋਗੀ ਮਾਰ ਕੋਈ ਆਪੇ ਜਾਣੈ ਸੋਈ।
ਥਿਤ ਵਾਰ ਨ ਜੋਗੀ ਜਾਣੈ ਰੁੱਤ ਮਾਰਨਾ ਕੋਈ ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੇ ਸੋਈ। ਕਿਵ ਕਰ ਆਖੈ ਕਿਵ ਸਾਲਾਹੀ ਕਿਵ ਵਰਨਿ ਕਿਵ ਜਾਣਾ।
ਸਾਲਾਹੀ ਜਾਣਾ।
ਨਾਨਕ ਆਖਣ ਸੋ ਕੋ ਆਖੇ ਇਕ ਦੀਕ ਸਿਆਣਾ ਵੱਡਾ ਸਾਈ ਵੱਡੇ ਨਾਹੀ ਕੀਤਾ ਜਾ ਕਾ ਹੋਵੈ।
ਨਾਨਕ ਆਖਣ ਸੋ ਵੱਡਾ ਸਾਹਿਬ ਵੱਡੇ ਹੋਵੈ।
ਨਾਨਕ ਜੇ ਕੋ ਆਪੋ ਜਾਣੈ ਅੱਗੇ ਗਿਆ ਨ ਸੋ ਹੈ।
ਨਾਨਕ ਸੋ ਹੈ।
ਪਾਤਾਲਾ ਪਾਤਾਲ ਲਖ ਆਗਾਸਾ ਆਗਾਸ ਓੜ ਕੋੜ ਭਲ ਥਕੇ ਵੇਦ ਕੈਨਿਕ ਵਾਤ ਸਹਿਸ ਅਠਾਰਹ ਕੈਨਿਕ ਤੇ ਬਸ ਲਿਖ ਧਾਤ।
ਪਾਤਾਲ ਆਗਾਸ ਓੜ ਕੋੜ ਕੇ ਕਹਿ ਵਾਤ ਤੇ ਬਸ ਲਿਖ ਧਾਤ।
ਲੇਖਾ ਤ ਲਿਖਿਆ ਲੇਖਾ ਨਾਸ।
ਲੇਖਾ ਤ ਲਿਖੀਐ ਲੇਖਾ ਨਾਸ।
ਨਾਨਕ ਵਡਾ ਆਖੀਐ ਆਪੇ ਜਾਣੈ ਆਪ।
ਨਾਨਕ ਵੱਡਾ ਆਖੀਐ ਸਾਲਾਹੀ ਪਾਈ ਜਾਣੀਐ।
ਸਾਲਾਹੀ ਸਾਲਾਹੀ ਤਿ ਸੁਰਤ ਨ ਪਾਈਐ ਨਦੀਆਂ ਤਵ ਪਉ ਸਮੁੰਦ ਨ ਜਾਣੀਐ। ਸਮੁੰਦ ਸਾ ਸੁਲਤਾਨ ਗ੍ਰਹ ਸੇ ਮਲ ਧਨ ਕੀੜੀ ਤੁਲ ਨ ਹੋਵਣ ਜੇ ਸਮਨੋ ਨ ਵੀਸਰੈ।
ਸੁਲਤਾਨ ਗ੍ਰਹਿ ਤੇ ਮਲ ਨਾ ਹੋਵ
ਅੰਤ ਨ ਸਿਫਤੀ ਕਹਿਣਾ ਅੰਤ ਅੰਤ ਨ ਕਰਣੈ ਦੇਣਾ ਅੰਤ ਅੰਤ ਨ ਵੇਖਣ ਸੁਣਨ ਅੰਤ ਅੰਤ ਨ ਜਪੈ ਕੈ ਮਨ ਮੰਤ।
ਮੰਤ।
ਅੰਤ ਨ ਜਪੈ ਗੀਤਾ ਕਾਰ ਅੰਤ ਨ ਜਪੈ ਪਾਰਾਵਾਰ।
ਨਾ ਜਪੈ ਗੀਤਾ ਕਾਰ ਪਾਰਾਵਾਰ।
ਅੰਤ ਕਰਨ ਕੀਤੇ ਵਿਲ ਲਾਈ ਤਾਂ ਕਿ ਅੰਤ ਨ ਪਾਏ ਜਾਹੇ।
ਵਿਲ ਲਾਈ ਤਾਂ ਜਾਹੇ ਹੋ ਜਾਣੈ ਕੋਈ ਬਹੁਤਾ ਬਹੁਤਾ ਥਾਉ ਉੱਚੇ ਉੱਚਾ ਨਾਉ।
ਹੋ ਅੰਤ ਨ ਜਾਣੈ ਕੋਈ ਬਹੁਤਾ ਗਈਆਂ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾਉ ਉੱਚੇ ਉਪਰ ਉੱਚਾ ਨਾਉ। ਏਵੜ ਉੱਚਾ ਹੋਵੈ ਕੋਈ ਤਿਸ ਉੱਚੇ ਕੋ ਜਾਣੈ ਸੋਈ।
ਉੱਚਾ ਹੋਵੈ
ਜੇਵਡ ਆਪ ਜਾਣੈ ਆਪ ਆਪ।
ਆਪ ਜਾਣੈ ਆਪ ਨਾਨਕ ਅੰਦਰੇ ਕਰਮੀ ਦਾਤ ਜਾਏ ਵੱਡਾ ਕਮਾਏ।
ਨਾਨਕ ਅੰਦਰੇ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨ ਤਮਾਏ। ਕੇਤੇ ਮੰਗੈ ਜੁਦ ਪਾਰ ਕੇਤੇ ਅਗਣਤ ਨਹੀਂ ਵਿਚਾਰ।
ਪਾਰ ਵਿਚਾਰ
ਕੇਤੇ ਖਪਤ ਰਹਿ ਵੇਕਾਰ ਕੇਤੇ ਲੈ ਲੈ ਮੁਕਰ ਪਾਏ।
ਕਿਤੇ ਲੈ ਲੈ ਪਾਏ ਕੀਤੇ ਮੂਰਖ ਖਾਈ ਖਾਈ ਕੀਤੇ ਮਾਰੀ ਦਾਤਾਰ।
ਕੇਤੇ ਮੂਰਖ ਖਾਈ ਖਾਏ ਕੇਤੇ ਅੰਧੂ ਭੂਖ ਸਦ ਮਾਰੀ ਪੇਦਾ ਤੇਰੀ ਦਾਤਾਰ।
ਬੰਦ ਖਲਾਸੀ ਪਾਣੇ ਹੋਇ ਰਖ ਨ ਸਕੈ ਕੋਇ।
ਬੰਦ ਪਾਣੇ ਹੋਇ ਰਖ ਖਾਈ ਕਾ ਪਾਇਓ ਜਾਣੈ ਜਿਤ ਮੁਖ ਆਏ, ਆਪੇ ਜਾਣੈ ਆਪੇ ਦੇ ਆਖੈ ਸੇ ਕੇਈ ਕੇ।
ਜੇ ਕੋ ਖਾਇ ਕਾ ਆਖਣ ਪਾਇ ਜਾਣੈ ਜੇਤੀਆਂ ਮੁਖ ਆਏ। ਆਪੇ ਜਾਣੈ ਆਪੇ ਦੇ ਆਖੈ ਸੇ ਪੇ ਕੇਈ ਕੇ। ਜਿਸਨੋ ਬਖਸ਼ੇ ਸਿਫਤ ਸਾਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ।
ਜਿਸਨੋ ਬਖਸ਼ੇ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ।
ਅਮੁੱਲ ਗੁਣ ਅਮੁੱਲ ਵਾਪਾਰ ਮੁੱਲ ਵਾਪਾਰੀ ਮੁੱਲ ਭੰਡਾਰ ਮੁੱਲ ਆਵੈ ਮੁੱਲ ਜਾਏ ਮੁੱਲ ਭਾਇ ਮੁੱਲ ਸਮਾਏ।
ਮੁੱਲ ਵਾਪਾਰ ਮੁੱਲ ਵਾਪਾਰੀ ਮੁੱਲ ਮੁੱਲ ਜਾਇ ਮੁੱਲ ਸਮਾਏ।
ਅਮੁੱਲ ਧਰਮ ਮੁੱਲ ਦੀਵਾਨ ਮੁੱਲ ਤੁਲ ਮੁੱਲ ਪਰਵਾਨ ਮੁੱਲ ਬਖਸ਼ੀਸ਼ ਮੁਰ ਨੀਸਾਨ ਮੁੱਲ ਕਰ ਮੁੱਲ ਫਰਮਾਨ ਮੁੱਲ ਮੁੱਲ ਆਖਿਆ ਨ ਜਾਏ ਆਖਾ ਕਰੇ ਲਿਵ ਲਾਏ।
ਅਮੁੱਲ ਧਰਮ ਮੁੱਲ ਦੀਵਾਨ ਪਰਵਾਨ ਮੁੱਲ ਨੀਸਾਨ ਮੁੱਲ ਕਰ ਨ ਜਾਏ ਲਿਵ ਲਾਏ।
ਆਖੈ ਵੇਦ ਪਾਠ ਪੁਰਾਣ ਆਖੈ ਬੜੇ ਕਰੇ ਵਖਿਆਨ ਆਖੈ ਵਰਮੇ ਆਖੈ ਇੰਦ ਆਖੈ ਗੋਪੀ ਤੈ ਗੋਵਿੰਦ ਆਖੈ ਈਸਰ ਆਖੈ ਸਿੱਧ ਆਖੈ ਕੇਤੇ ਕੀਤੇ ਬੁੱਧ।
ਆਖੈ ਵੇਦ ਪਾਠ ਪੁਰਾਣ, ਆਖੈ ਬੜੇ ਕਰੇ ਵਖਿਆਨ, ਆਖੈ ਗੋਬਿੰਦ, ਆਖੈ ਕੇਤੇ ਕੀਤੇ ਬੁੱਧ।
ਆਖੈ ਦਾਨਵ ਆਖੈ ਦੇਵ ਆਖੈ ਸੁੰਦਰ ਮੁੰਜਨ ਸੇਵ ਕੀਤੇ ਆਖੈ ਕਨ ਪਾਏ ਕੀਤੇ ਕਹਿ ਕਹਿ ਟੁੱਟ ਜਾਏ ਤੇ ਕੀਤੇ ਹੋਰ ਕਰੀ ਦਾਗ ਨ ਸਕੈ ਕੇਈ ਕੇ ਜਿਵ ਪਾਇ ਤੇ ਉਡ ਹੋਏ ਨਾਨਕ ਜਾਣੈ ਸਾਚਾ ਸੋਏ।
ਆਖੈ ਦਾਨਵ ਆਖੈ ਦੇਵ, ਆਖੈ ਸੇਵ ਕੀਤੇ, ਆਖੈ ਪਾਏ ਕੀਤੇ ਕਹਿ ਜਾਏ ਤੇ ਕਰੀ ਦਾਗ ਕੇ ਕੇ ਸਾਚਾ ਸੋਏ।
ਜੇ ਕੋ ਆਖੈ ਬੋਲ ਵਿਗਾੜ ਤਾਂ ਲਿਖੀਐ ਈਸਰ ਗਾਵਾਰ ਗਾਵਾਰ।
ਜੇ ਕੋ ਆਖੈ ਬੋਲ ਵਿਗਾੜ
ਸੋ ਦਰ ਕੀਹਾ ਸੋ ਕਰ ਕੀਹਾ ਜਿਤ ਵਿ ਸਰਬ ਸਮਾਲੇ ਵਾਜੇ ਨਾਦ ਅਨੇਕ ਸੰਖਾ ਕੀਤੇ ਬਾਵਨ ਹਾਰੇ।
ਵਾਜੇ ਵਾਜੇ ਹਾਰੇ।
ਕੇਤੇ ਰਾਗ ਪਰੀ ਸੰਖ ਯਨ ਕੇਤੇ ਗਾਵਨ ਹਾਰੇ ਗਾਵੇ ਤੁਨ ਪਉਣ ਪਾਣੀ ਬੈ ਸੁੰਦਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿਤ ਗੁਪਤ ਲਿਖ ਜਾਨ ਹੈ ਲਿਖ ਲਿਖ ਧਰਮ ਵਿਚਾਰੇ ਗਾਵੇ ਈਸ਼ਰ ਵਰਮਾ ਦੇਵੀ ਸੋਹਣ ਸਦਾ ਸਵਾਰੇ।
ਕੇਤੇ ਰਾਗ ਹਾਰੇ ਸਵਾਰੇ।
ਗਾਵੇ ਇੰਦਰ ਦਸਨ ਬੈਠੇ ਦੇਵਤੇ ਅੰਦਰ ਨਾਲੇ ਗਾਵੇ ਸਿੱਧ ਸਮਾਧੀ ਅੰਦਰ ਗਾਵਨ ਸਦ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪੜਨ ਰਖੀ ਸਰ ਜੁਗ ਜੁਗ ਵੇਦਾ ਨਾਲੇ।
ਨਾਲੇ।
ਗਾਵਹਿ ਮੋਹਣੀਆਂ ਮਨ ਮੋਹਨ ਸੁਰਗਾ ਮਚ ਪਿਆਲੇ ਗਾਵਨ ਰਤਨ ਪਾਏ ਤੇਰੇ ਅਸਤ ਤੀਰਥ ਨਾਲੇ ਗਾਵੇ ਜੁਧ ਮਾਵਲ ਸੂਰਾ ਗਾਵੇ ਖਾਣੀ ਚਾਰੇ।
ਗਾਵੈ ਮੋਹਣੀਆਂ ਪਿਆਲੇ, ਗਾਵ ਪਾਏ ਤੇਰੇ ਚਾਰੇ।
ਗਾਵਹਿ ਖੰਡ ਮੰਡਲ ਵਰ ਪੰਡਾ ਕਰ ਕਰ ਖਿਤਾਰੀ ਸਹੀ ਤੁਨ ਗਾਵੇ ਜੋ ਤੁਧ ਪਾਵਨ ਰਤੇ ਤੇਰੇ ਭਗਤ ਰਸਾਲੇ।
ਗਾਵੈ ਰਸਾਲੇ।
ਹੋਰ ਕੇਤੇ ਗਾਵਨ ਸੇ ਮਨ ਚਿਤਨ ਆਵ ਨਾਨਕ ਕਿਆ ਵਿਚਾਰੇ।
ਗਾਵ ਨਾਨਕ ਸੋਈ ਸੋਈ
ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸਾਚੀ ਨਾਈ ਹੈ ਭਿਉ ਸਿ ਜਾਇ ਨ ਜਾਸੀ ਰਚਨਾ ਜਿਨ ਰਚਾਈ।
ਆਈ ਹੈ ਰਚਾਈ।
ਰੰਗੀ ਰੰਗੀ ਬਾਤੀ ਕਰ ਕਾ ਜਿਨ ਸਿੰਬਾਇ ਜਿਨੁ ਪਾਈ ਕਰ ਕਰ ਵੇਖੈ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ ਜੋ ਤਿਸ ਭਾਵ ਸੋਈ ਕਰਸੀ ਹੁਕਮ ਨ ਕਰਨਾ ਜਾਈ।
ਰੰਗੀ ਰੰਗੀ ਬਾਤੀ ਪਾਏ ਜਿਨੁ ਕੀਤਾ ਸੋਈ ਨਾ ਜਾਈ।
ਸੋ ਪਾਤਸ਼ਾਹ ਸ਼ਾਹ ਪਾ ਪਾਤ ਸਾਹਿਬ ਨਾਨਕ ਰਹਿ ਰਜਾਈ।
ਸ਼ਾਹ ਰਜਾਈ।
ਮੁੰਦਾ ਸੰਤੋਖ ਸ਼ਰਮ ਬਚ ਹੋਲੀ ਧਿਆਨ ਕਰੇ ਵਿਭੂਤ ਗਿੰਤਾ ਕਾਲ ਕੁਆਰੀ ਕਾਇ ਜੁਗਤ ਡੰਡਾ ਪ੍ਰਤੀਤ ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ।
ਦਾ ਧਿਆਨ ਕਰੇ ਕਾਲ ਵਾਰੀ ਪ੍ਰਤੀਤ ਜਗ ਜੀਤ।
ਆਦੇਸ ਤਿਸੈ ਆਦੇਸ ਆਦਿ ਨੀਲ ਨਾਦ ਨਾਹਤ ਜੋ ਜੋ ਏਕੋ ਵੇਸ।
ਆਦਿ
ਭੁਗਤ ਗਿਆਨ ਦਿਆ ਭੰਡਾਰ ਨਗੜ ਕਟਵਾ ਜੈ ਨਾਦ ਆਪਣਾ ਨਾਥੀ ਸਭ ਜਾ ਕ੍ਰਿਤ ਸਿਧ ਪ੍ਰਸਾਦ।
ਵੇਸ ਨਾਦ ਸਾਧ।
ਸੰਜੋਗ ਵਿਜੋਗ ਕਾਰ ਚਲਾਵੈ ਲੇਖੇ ਆਵੈ ਭਾਗ।
ਸੰਜੋਗ ਵਿਜੋਗ ਲੇਖੇ ਆਵੈ ਭਾਗ।
ਆਦਿ ਤਿਸੈ ਆਦੇਸ ਆਦਿ ਨੀਲ ਨਾਦ ਨਾਹਤ ਜੁਗ ਜੁਗ ਏਕੋ ਵੇਸ।
ਵੇਸ।
ਏਕਾ ਮਾਈ ਜੁਗਤ ਵਿਆਇ ਤਿਨ ਚੇਲੇ ਪਰਵਾਨ ਇਕ ਸੰਸਾਰ ਏਕ ਭੰਡਾਰ ਏਕ ਲਾਇ ਦੀਵਾਨ।
ਏਕਾ ਮਾਈ ਚੇਲੇ ਪਰਵਾਨ
ਜਿਵ ਤਿਸ ਭਵਤ ਵਿਚ ਚਲਾਵੈ ਜਿਵ ਹੋਵੈ ਫਰਮਾਨ ਵੇਖਿਆ ਉਨ ਨਦਰ ਨ ਆਵੈ ਬਹੁਤਾ ਵੰਡਾਨ।
ਦੀਵਾਨ।
ਆਦਿ ਤਿਸੈ ਆਦੇਸ ਆਦਿ ਨੀਲ ਨਾਦ ਨਾਹਤ ਜੁਗ ਜੁਗ ਏਕੋ ਵੇਸ।
ਵੇਸ।
ਆਸਣ ਲੋਇ ਲੋਇ ਭੰਡਾਰ ਜੋ ਕਿਛ ਪਾਇ ਸੋ ਏਕਾ ਵਾਰ ਕਰ ਕਰ ਵੇਖੈ ਸਿਰਜਨਹਾਰ।
ਆਸਣ ਲੋਇ ਲੋਇ
ਨਾਨਕ ਸੱਚੇ ਕੀ ਸਾਚੇ ਕਾਰ। ਆਦਿ ਤਿਸੈ ਆਦੇਸ ਆਦਿ ਨੀਲ ਨਾਦ ਨਾਹਤ ਜੁਗ ਜੁਗ ਏਕੋ ਵੇਸ।
ਕਾਰ ਵੇਸ।
ਇਕ ਦੂਜੀ ਭਉ ਲੱਖ ਹੋਏ ਲੱਖ ਹੋਵੈ ਲੱਖ ਵੀਸ ਲੱਖ ਲਗੇੜਾ ਕੀ ਏਕ ਨਾਮ ਜਗਦੀਸ਼।
ਭਉ ਲੱਖ ਹੋਇ ਲੱਖ ਹੋਵੈ ਲੱਖ ਲਗੇੜਾ ਨਾਮ ਜਗਦੀਸ਼।
ਤਰਾਵਤ ਪੌੜੀਐ ਚੜੀਐ ਹੋਏ ਕੀ ਸੁਨ ਗੱਲਾ ਆਕਾਸ਼ ਕੀ ਟਾਈ ਰੀਸ।
ਚੜੀਐ ਹੋਏ ਗੱਲਾ ਆਇ ਨਾਨਕ ਪਾਈਐ ਕੂੜੀ ਕੂੜੈ ਠੀਸ।
ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਆਖਣ ਜੋਰ ਚੁਪੈ ਨ ਜੋਰ ਜੋਰ ਨ ਮੰਗਨ ਦੇ ਨ ਜੋਰ ਜੋਰ ਨ ਜੀਵਨ ਮਰਨ ਨ ਜੋਰ ਜੋਰ ਨ ਰਾਜ ਮਾਲ ਮਨ ਸੋਲ ਜੋਰ ਨ ਸੁਰਤੀ ਗਿਆਨ ਵਿਚਾਰ ਜੋਰ ਨ ਜੁਗਤਿ ਛੁਟੈ ਸੰਸਾਰ।
ਆਖਣ ਸੰਸਾਰ।
ਜਿਸ ਹਥ ਜੋ ਕਰ ਵੇਖੈ ਸੋਈ ਨਾਨਕ ਉਤਮ ਨੀਚ ਨ ਕੋਈ।
ਸਾਥ ਵੇਖੈ ਸੋਈ ਨਾਨਕ ਕੋਈ।
ਰਾਤੀ ਰੁਤੀ ਸਿਤੀ ਵਾਰ ਪਉਣ ਪਾਣੀ ਅਗਨੀ ਪਾਤਾਲ ਤਿਸ ਵਿ ਧਰਤੀ ਥਾਪ ਰਖੀ ਧਰਮਸਾਲ ਤਿਸ ਵਜੀ ਜੁਗਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ।
ਪਾਤਾਲ ਕੇ ਨਾਮ ਅਨੇਕ ਅਨੰਤ।
ਕਰਮੀ ਕਰਮੀ ਹੋਏ ਵਿਚਾਰ ਸੱਚਾ ਸੱਚਾ ਦਰਬਾਰ ਜਿਥੈ ਸੋਹਣ ਪੰਜ ਪਰਵਾਰ।
ਕਰਮੀ ਹੋਏ ਵਿਚਾਰ
ਨਦਰੇ ਕਰਮ ਪਵੈ ਨੀਸਾਨ ਕਚ ਪਕਾਇ ਉਥੈ ਪਾਏ ਨਾਨਕ ਜਪੈ ਜਾਏ।
ਜਾਏ।
ਧਰਮ ਖੰਡ ਕਹਿਓ ਧਰਮ ਗਿਆਨ ਖੰਡ ਕਾ ਖੋ ਕਰਮ।
ਧਰਮ ਖੰਡ ਕੈ ਧਰਮ, ਕਰਮ, ਪਵਨ ਪਾਣੀ ਬੈਸੰਤਰ, ਮਹੇਸ਼, ਕੜੀ ਰੂਪ ਰੰਗ ਵੇਸ।
ਕੇਤੇ ਪਵਨ ਪਾਣੀ ਬੈਸੰਤਰ ਕੇਤੇ ਕਣ ਮਹੇਸ਼ ਕੇਤੇ ਬਰਮੇ ਘਾਟ ਘੜੀ ਰੂਪ ਰੰਗ ਕੇ ਵੇਸ। ਕੇਤੀਆ ਕਰਮ ਭੂਮੀ ਮੇਰ ਕੇਤੇ ਕੇਤੇ ਦੂਬ ਦੇਸ ਕੇਤੇ ਜਨ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿਧ ਬਦਨਾਥ ਕੇਤੇ ਕੇਤੇ ਦੇਵੀ ਵੇਸ।
ਕੀਆ ਕਰਮ ਵੇਸ।
ਕੇਤੇ ਦੇਵ ਦਾਨਵ ਮੁਨ ਕੇਤੇ ਕੇਤੇ ਰਤਨ ਸਮੁੰਦ ਕੇਤੀਆਂ ਖਾਣੀ ਕੇਤੀਆਂ ਬਾਣੀ ਕੇਤੇ ਵਤ ਨਰਿੰਦ ਕੇਤੀਆਂ ਸੁਰਤੀ ਸੇਵਕ ਕੇਤੇ ਨਾਨਕ ਅੰਤ ਨ ਅੰਤ।
ਕੇਤੇ ਕੇਤੇ ਰਤਨ ਸਮੁੰਦ, ਬਾਣੀ ਕੇਤੇ ਵਤ ਨਰਿੰਦ, ਕੇਤੇ ਨਾਨਕ ਅੰਤ ਅੰਤ।
ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿਥੈ ਨਾਦ ਵਿਨੋਦ ਕੋੜ ਆਨੰਦ।
ਗਿਆਨ ਖੰਡ ਮੈਂ ਗਿਆਨ ਨਾਦ ਵਿਨੋਦ
ਸ਼ਰਮ ਖੰਡ ਕੀ ਬਾਣੀ ਰੂਪ ਤਿਥੈ ਕਨੀਆਂ ਬਹੁਤ ਅਨੂਪ ਤਾਂ ਕੀਆਂ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹੈ ਪਿਛੈ ਪਛਤਾਏ।
ਪਛਤਾਏ।
ਤਿਥੈ ਘੜੀਐ ਸੁਰਤ ਮਤ ਮਨ ਬੁੱਧ ਤਿਥੈ ਘੜੀਆਂ ਸੁਰਾਂ ਸਿਧਾਂ ਕੀ ਸ਼ੁੱਧ।
ਘੜੀਐ ਮਨ ਸਿੱਧਾਂ ਕੀ
ਕਰਮ ਖੰਡ ਕੀ ਬਾਣੀ ਜੋਰ ਤਿਥੈ ਹੋਰ ਨ ਕੋਈ ਹੋਰ।
ਕੋਈ ਹੋਰ।
ਤਿਥੈ ਜੋਧ ਬਾਵਲ ਸੂਰਤ ਮੈਂ ਰਾਮ ਰਹਿਆ ਭਰਪੂਰ ਤਿਥੈ ਸੀਤੋ ਸੀਤਾ ਵੇ ਮਾ ਮਾਇ ਤਾਂ ਰੂਪ ਨ ਕਥਨੇ ਜਾਏ ਨਾਉ ਮਰਨ ਠਾਗੇ ਜਾਏ ਜਿਨ ਕੈ ਰਾਮ ਵਸੈ ਮਨ ਮਾਏ।
ਤਿਥੈ ਜੋਧ ਰਾਮ ਰਹਿਆ ਭਰਪੂਰ, ਸੀਤਾ ਵੇ ਮਾਇ ਠਾਗੇ ਜਾਏ ਮਨ ਮਾਏ।
ਤਿਥੈ ਭਗਤ ਵਸੈ ਕੇ ਲੋਕ ਰਹਿ ਆਨੰਦ ਸੱਚਾ ਮਨ ਸੋਏ।
ਤਿਥੈ ਭਗਤ
ਸੱਚਖੰਡ ਵਸੈ ਨਿਰੰਕਾਰ ਕਰ ਕਰ ਵੇਖ ਨਦਰ ਨਿਹਾਲ। ਤਿਥੈ ਖੰਡ ਮੰਡਲ ਵਰ ਪਾਣ ਜੇ ਕੋ ਕਥੈ ਅੰਤ ਨ ਅੰਤ।
ਨਿਹਾਲ, ਅੰਤ।
ਤਿਥੈ ਲੋ ਲੋ ਆਕਾਰ ਜਿਵ ਜੋ ਹੁਕਮ ਦੇਵ ਤਿਵ ਕਾਰ ਵੇਖਿਆ ਵਿਗਸੈ ਕਰ ਵਿਚਾਰ।
ਤਿਥੈ ਲੋ ਆਕਾਰ
ਨਾਨਕ ਕਥਨਾ ਕਰੜਾ ਸਾਰ ਜਤ ਪਹਾਰਾ ਤੀਰਜ ਸੁਨਿਆਰ ਹਰਨ ਮਤ ਵੇਦ ਹਥਿਆਰ।
ਭਾਰਤ ਯਾਰ।
ਭਉ ਖੱਲਾ ਦਵਤਾ ਪਾਂਡਵ ਅੰਮ੍ਰਿਤ ਟਾਲ ਘੜੀਐ ਸ਼ਬਦ ਸੱਚੀ ਟਕਸਾਲ।
ਭਉ ਖੱਲਾ ਪਾਂਡਵ ਘੜੀਐ ਸਭ
ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ।
ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਦੂਰ।
ਜਿਨੀ ਨਾਮ ਧਿਆਇਆ ਗਏ ਮਸ਼ਕਤ ਕਾਲ।
ਮਸ਼ਕ
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਨਾਨਕ ਤੇ ਕੇਤੀ ਨਾਲ।